ਜਾਲੀ ਟੁੱਟਦੀ ਨਹੀਂ।
ਨਹੀਂ ਟੁੱਟਦੀ।
ਹਜੇ ਵੀ ਮੰਨ ਲੈ ਆਪਾਂ ਸਵਿਫਟ ਸਵਿਫਟ ਚਾੜਦਾ ਨਹੀਂ ਤਾਂ ਤੋੜ ਦੂਗੀ।
ਮੈਂ ਕਿਹਾ ਮੈਂ ਕੋਲੇ ਖੜਾ ਤੁਹਾਡੇ, ਆਪਣੀ ਗਾਰੰਟੀ ਹੈ, ਨਹੀਂ ਟੁੱਟਦੀ।
ਟੁੱਟਦੀ ਨਹੀਂ। ਲੈ ਬਾਈ ਆਉਣ ਦੇ ਫਿਰ, ਆਉਣ ਦੇ ਆਉਣ ਦੇ। ਲੈ ਟੁੱਟੀ ਪਈ ਹੈ ਸਮਝ ਲੈ।
ਨਹੀਂ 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 ਨਹੀਂ,
ਹੈਂ, ਜਾਣਦੇ ਜਾਂਦੇ ਬਾਈ, ਰੋਕ ਨਾ।
ਟਪਾ ਦੇ, ਟਪਾ ਦੇ, ਕਰਾ ਦੇ ਚੈੱਕ ਵੀਰੇ।
ਲੈ ਬਾਈ ਟੁੱਟ ਗਈ ਮੈਨੂੰ ਤਾਂ ਲੱਗਦਾ ਬਾਈ।
ਨਹੀਂ ਵੀਰੇ, ਜਮਾ ਕੋਲੋਂ ਚੈੱਕ ਕਰਾ ਦੇ ਵੀਰੇ ਨੂੰ।
ਹੈਂ, ਟੁੱਟ, ਚੱਕ ਕੇ ਦੇਖੀਏ, ਐਂ ਤਾਂ ਪਤਾ ਨਹੀਂ ਲੱਗਣਾ, ਚੱਕ ਕੇ ਦੇਖ ਬਾਈ।
ਚੱਕ ਲਓ ਵੀਰੇ। ਲੈ ਵੀਰੇ, ਇਧਰੋਂ ਮਾਰ ਦੇ ਬੈਕ ਸਾਈਡ ਕੈਮਰਾ ਹੈ।
ਲੈ ਬਾਈ ਓਏ ਟੁੱਟੀ ਨਹੀਂ ਬਾਈ ਯਾਰ। ਬਾਈ ਪਾਉਨੇ ਕਿਉਂ ਇਹ 'ਚ ਇਹ ਜਿਹਾ?
ਬਸ ਮਟੀਰੀਅਲ ਦਾ ਹੀ ਕਮਾਲ ਹੈ ਵੀਰੇ ਸਾਰਾ। ਪਹਿਲੀ ਗੱਲ ਤਾਂ ਆਪਾਂ ਬਿਨਾਂ ਬਰੇਤੀ ਤੋਂ ਬਣਾਉਣੇ ਆ।
ਹੂੰ, ਨਹੀਂ ਇਹਦਾ ਬਾਈ ਜਦੋਂ ਆਰਡਰ ਜਾਂਦਾ ਰਾਹ 'ਚ ਹੀ ਟੁੱਟ ਜਾਂਦੀਆਂ ਨੇ, ਇਹ ਤਾਂ ਵਿੱਚ ਪਈਆਂ ਪਈਆਂ ਗੱਡੀ
ਨਹੀਂ ਵੀਰੇ, ਆਪਣੀ ਆਪਣੀ ਜਾਲੀ ਔਨ ਰਿਕਾਰਡ ਜੰਮੂ ਤੱਕ ਵਗ ਗਈ, ਅੱਜ ਤੱਕ ਇੱਕ ਪੀਸ ਵੀ ਨਹੀਂ ਟੁੱਟਿਆ।
ਟੁੱਟਦੀ।
ਆਪਣੀ ਇਹ ਵੀ ਗਾਰੰਟੀ ਹੈ, ਜੇ ਅਗਲੇ ਦੇ ਘਰੇ ਬਾਈ ਚਾਂਸ ਡਰਾਈਵਰ ਦੀ ਗਲਤੀ ਨਾਲ ਵੀ ਟੁੱਟ ਗਈ ਤਾਂ ਵੀ ਆਪਾਂ ਜਾਲੀ ਫ੍ਰੀ ਦੇਣੀ ਹੈ ਵੀਰੇ।
ਹੂੰ ਹਾਂਜੀ ਠੀਕ ਆ। ਤੇ ਬਾਈ ਫਿਰ ਇਹਦੇ ਡਿਜ਼ਾਈਨ ਡਿਜ਼ੂਨ ਕਿੰਨੇ ਕੇ ਮਿਲ ਜਾਣਗੇ ਇਹ ਜਾਲੀਆਂ ਦੇ ਵਿੱਚ?
ਆਪਣੇ ਕੋਲੇ ਪੈਂਤੀ ਤੋਂ ਚਾਲੀ ਡਿਜ਼ਾਈਨ ਹੈਗੇ ਪਿਆ ਹੈਗਾ,
ਹੁਣ ਕਿਸੇ ਨੇ ਆਹ ਜਾਲੀ ਦਾ ਆਰਡਰ ਦੇਤਾ, ਆਰਡਰ ਪੂਰਾ ਕਰ ਦੋਗੇ?
ਕਰ ਦਿਆਂਗੇ ਵੀਰੇ, ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ।
ਜਿੰਨਾ ਮਰਜ਼ੀ ਆ ਜੇ।
ਹਰ ਇੱਕ ਡੱਬੀ ਚੋਂ ਤਾਰ ਨਾ ਨਿਕਲੇ ਤਾਂ ਲੱਖ ਰੁਪਇਆ, ਹਾਂ ਲੱਖ ਰੁਪਇਆ ਇਨਾਮ ਦੇਵਾਂਗੇ ਆਪਾਂ।
ਹੂੰ, ਡਬਲ ਤਾਰ ਹੋਊਗੀ,
ਮੈਂ ਵੀਰੇ ਨੂੰ ਕਹੂੰਗਾ ਉੱਤੇ ਕਰਕੇ ਚੈੱਕ ਕਰਾ ਦੇ।
ਮਤਲਬ ਕਿ ਹਰ ਇੱਕ ਡੱਬੇ ਦੇ ਵਿੱਚ ਤਾਰ ਹੋਊਗੀ ਹੋਊਗੀ।
ਹਾਂ, ਜੇ ਨਾ ਨਿਕਲੀ ਤਾਂ ਆਪਾਂ ਲੱਖ ਰੁਪਇਆ ਇਨਾਮ ਦੇਵਾਂਗੇ।
ਕੁਆਲਿਟੀ ਦੀ ਬੰਦੇ ਜ਼ਿੰਮੇਵਾਰੀ ਦਿੰਦੇ ਆ ਬਾਈ। ਇਹ ਨੰਬਰਾਂ ਤੇ ਕਾਲ ਕਰ ਲਿਓ ਤੁਸੀਂ ਵੀ ਕੋਈ ਡਿਜ਼ਾਈਨ ਮੰਗਵਾਉਣਾ। ਡਿਜ਼ਾਈਨ ਬਾਈ ਹੋਰ ਕਹਿੰਦੇ ਵਾਧੂ ਪਏ ਆ, ਪਾਵਿਆਂ 'ਚ, ਜਾਲੀਆਂ ਦੇ ਵਿੱਚ, ਹੋਰ ਵੀ ਮੋਲਡਿੰਗਾਂ ਵਗੈਰਾ ਸਾਰਾ ਕੁਝ ਪਿਆ ਬਾਈ ਹੋਰਾਂ।